ਕੀ ਨਾਮ ਬਾਈ ਜੀ, ਕਿਵੇਂ ਹੋਇਆ ਇਹ ਜਿਹੜਾ ਹਾਦਸਾ ਟ੍ਰੇਨ ਨਾਲ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, Punjab ਯੂਨੀਅਨ ਦਾ ਵਰਕਰ ਹੈ ਜੀ। ਸਾਡੇ ਅੱਜ ਰੈਕ ਲੱਗੇ ਹੋਏ ਨੇ ਦੋ। ਇਹ ਕੁਛ 20 ਕੁ ਬਕਸੇ ਸੀ ਜਿਹੜੇ ਕੱਟ ਕੇ ਇੱਧਰ ਠੋਕਰ ਬਣੀ ਹੋਈ ਆ, ਠੋਕਰ ਵਾਲੇ ਕਰਕੇ ਇੱਧਰ ਲੈ ਆਂਦੇ ਜੀ। ਜਦੋਂ ਠੋਕਰ ਕੰਨੀ ਨੇ ਲਿਆਂਦੀ ਤੇ ਉਹ ਬਕਸਾ ਥੱਲੇ ਇੱਕ ਲੈ ਗਿਆ ਜੀ, ਉਹ ਟੁੱਟ ਗਿਆ ਗੱਡੀ ਦਾ ਆਪਣਾ ਗਾਡਰ। ਹੁਣ ਇਹਦੇ 'ਚ ਮਤਲਬ ਜਿਪਸ ਭਰੀ ਹੋਈ ਆ ਆਪਣੀ ਰੇਹ। ਅਸੀਂ ਆਪਦੇ ਵਰਕਰ ਸੱਦ ਕੇ ਇਹ ਡੱਬਾ ਖਾਲੀ ਕਰਦੇ ਹਾਂ ਜੀ। ਖਾਲੀ ਕਰਕੇ ਇਹਨੂੰ ਫੇਰ ਛੱਡਾਂਗੇ, ਫਿਰ ਚੱਕਣਗੇ, ਫਿਰ ਜਾਣਗੇ ਜੀ। ਹਾਂਜੀ, ਇਹ ਹੈ ਸਾਰਾ।
ਤੇ ਜਿਹੜੇ ਬਾਕੀ ਫਿਰ ਰੁਕੇ ਜਿਹੜੇ ਡੱਬੇ ਨਹੀਂ ਸਾਰੇ ਡਿੱਗ ਸਕਦੇ ਸੀ, ਹਨਾ?
ਹਾਂਜੀ ਹਾਂ, ਜੇ ਮਤਲਬ ਹੋਰ ਇਸ ਮਤਲਬ ਹੁੰਦੀ ਸਾਰੇ ਡਿੱਗਦੇ ਜੀ। ਇਹਦਾ ਇੱਕ ਬਕਸਾ ਹੀ ਮਤਲਬ ਲਿਆ ਥੱਲੇ, ਨੁਕਸਾਨ ਤੋਂ ਬਚ ਗਈ, ਵਧੀਆ ਹੈ। ਬਾਹਲਾ ਜ਼ਿਆਦਾ ਉਹ ਨਹੀਂ ਹੈਗਾ ਜੀ, ਡੱਬਾ ਹੀ ਡਿੱਗਿਆ ਇਕੱਲਾ। ਇਹ ਅਸੀਂ ਹੁਣ ਪਾਰਟੀ ਕਰਕੇ ਇਹਨੂੰ ਖਾਲੀ ਕਰ ਦਿਆਂਗੇ, ਉਹ ਚੱਕ ਲੂਗੀ ਆਪਣੀ ਸਰਕਾਰ, ਆਪਣੀ ਗੌਰਮੈਂਟ, ਇਹ ਲਿਜਾਣਗੇ ਚੱਕ ਕੇ ਜੀ। ਤੇ ਇਹੀ ਗੱਲ ਹੈ ਸਾਰਾ।
ਤੇ ਰੇਲਵੇ ਦੇ ਅਧਿਕਾਰੀ ਪਹੁੰਚੇ ਹੋਏ ਨੇ ਇੱਥੇ?
ਹਾਂਜੀ, ਪੁਲਿਸ ਪ੍ਰਸ਼ਾਸਨ ਸਾਰਾ ਆਇਆ ਹੋਇਆ ਜੀ। ਜਿੰਨੇ ਵੀ ਰੇਲ ਦੇ ਉਹ ਨੇ ਆਪਣੇ ਵਰਕਰ ਸਾਥੀ ਨੇ, ਸਾਰੇ ਇੱਥੇ ਆਏ ਹੋਏ ਨੇ, ਪਹੁੰਚੇ ਹੋਏ ਨੇ ਜੀ। ਉਹਨਾਂ ਦਾ ਵੀ ਧੰਨਵਾਦ ਕਰਦੇ ਵੀ ਜਿਹੜੇ ਮੌਕੇ ਤੇ ਆ ਕੇ ਦੇਖ ਰਹੇ ਨੇ ਜੀ, ਨਾਲ ਦੀ ਨਾਲ ਲਹਾਈ ਜਾਂਦੇ ਆ, ਕਢਾਈ ਜਾਂਦੇ ਵੀ ਨੁਕਸਾਨ ਨਾ ਕਿਸੇ ਦਾ ਹੋਵੇ।
ਕਿੰਨੇ ਕੁ ਵਜੇ ਦੀ ਹੈ ਘਟਨਾ ਇਹ?
ਹਾਂਜੀ, ਇਹ ਘਟਨਾ ਹੋ ਗਈ ਮੈਨੂੰ ਲੱਗਦਾ ਜੀ 10 11 ਕੁ ਦੀ ਹੈ ਜੀ, ਜਦੋਂ ਡਿੱਗਿਆ ਬਕਸਾ।
ਕਿੰਨੇ ਕੁ ਵਜੇ ਦੀ ਹੈ ਘਟਨਾ ਇਹ?
ਅਸੀਂ ਤਾਂ ਲਾਹੀ ਜਾਂਦੇ ਸੀ, ਪਹਿਲਾਂ ਲੋਡ ਕਰੀ ਜਾਂਦੇ ਸੀ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ, ਫਿਰ ਜਰਕੇ ਨੇ ਮਤਲਬ ਉਹ ਛੱਡ ਕੇ ਸੀ ਇੱਧਰ ਹੀ ਆ ਗਏ ਜੀ। ਹਾਂਜੀ ਸਰ,
ਲੋਕਾਂ ਦੀ ਆਵਾਜਾਈ ਵੀ ਰਹਿੰਦੀ ਹੈ ਇੱਥੇ, ਨੁਕਸਾਨ ਤਾਂ ਹੋ ਸਕਦਾ ਸੀਗਾ।
ਆਵਾਜਾਈ ਤਾਂ ਹੈਗੀ ਸੀ ਜੀ ਇੱਧਰ ਲੋਕਾਂ ਦੀ, ਮਤਲਬ ਜਿਹੜੇ ਇੱਧਰਲੇ ਘਰ ਦੇ ਸਾਈਡ ਤੇ ਉੱਧਰ ਆਉਂਦੇ ਜਾਂਦੇ ਸੀ ਜੀ ਸਰ, ਉਹਨਾਂ ਦੀ ਬੱਚਤ ਰਹਿ ਗਈ ਹੈ ਜੀ। ਹਾਂਜੀ, ਠੀਕ ਹੈ।
ਧੰਨਵਾਦ ਬਾਈ। ਇੱਥੋਂ ਹੀ ਦਿਖਾਉਣਾ, ਇੱਥੋਂ ਪੂਰਾ ਬਾਹਰ ਨਾ ਨਾ ਜਾ।
ਆਏ ਤੋਂ ਬੁਲਵਾਓ ਜੀ ਪ੍ਰਧਾਨ ਤੋਂ, ਪ੍ਰਧਾਨ ਜੀ।
ਹਾਂ, ਇਹ ਤੋਂ ਬੁਲਾਓ ਜੀ।
ਪ੍ਰਧਾਨ ਜੀ ਆਏ।
ਕੀ ਹਾਲ ਹੈ ਜੀ?
ਮੋਟੇ ਨਾ ਖੜੀਏ।
ਮੋਟੇ ਦੀ ਵੀਡੀਓ ਬਣਾ।
ਆ ਜਾਓ।
ਲੈਣ ਤੋਂ ਲੈ ਗਈ ਇਹ।
ਹਾਂਜੀ, ਆਹ ਦੇਖੋ ਭਾਈ ਬਕਸਾ। ਤੁਹਾਡਾ ਨਾਂ ਕੀ ਆ ਬਾਈ ਜੀ?
ਮੇਰਾ ਨਾਮ ਬਾਈ ਜੀ ਸੁਖਦੇਵ ਸਿੰਘ ਆ, Punjab ਯੂਨੀਅਨ ਦਾ ਵਰਕਰ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਛੋਟੀ ਮਾਨਸਾ ਦੀ।
ਛੋਟੀ ਮਾਨਸਾ ਦੇ।
ਹਾਂਜੀ।
ਤੇ ਆਹ ਬਕਸਾ ਭਾਈ ਇਹ ਕਿਵੇਂ ਲੈ ਗਿਆ ਗੱਡੀ ਦੀ ਲਾਈਨ ਤੋਂ ਬਾਈ?
ਅੱਜ ਰੈਕ ਲੱਗਾ ਸੀ ਸਰ। ਇਹ ਕੁਛ 10-20 ਬਕਸੇ ਸੀਗੇ ਜਿਹੜੇ ਕੋਈ ਮਤਲਬ ਦੁਬਾਰੇ ਲਾਉਣੇ ਸੀ ਉੱਥੇ। ਇਹ ਕੱਟ ਕੇ ਇਹਨਾਂ ਨੇ ਮਗਰ ਲਾ ਲਿਆ।
ਅੱਛਾ ਜੀ।
ਮਗਰ ਇੱਥੇ ਇੱਕ ਉਹ ਬਣੀ ਹੋਈ ਸੀ ਇਹਨਾਂ ਦੀ ਠੋਕਰ।
ਅੱਛਾ ਜੀ।
ਠੋਕਰ ਉਹ ਬਾਬਾ ਚਿਰ ਦੀ ਬਣੀ ਹੋਈ ਆ ਸਰ।
ਠੀਕ ਹੈ।
ਠੋਕਰ ਕਿਤੇ ਉਹ ਕਿਤੇ ਜਦ ਦਾ ਦੇ ਧੱਕਾ ਲੱਗ ਗਿਆ, ਉੱਥੇ ਗਾਡਰ ਟੁੱਟ ਗਿਆ ਜੀ।
ਅੱਛਾ ਜੀ।
ਉਹ ਗਾਡਰ ਟੁੱਟਣ ਦੇ ਨਾਲ ਥੱਲੇ ਲੈ ਗਈ ਜੀ ਗੱਡੀ, ਇਹ ਡੱਬਾ।
ਥੱਲੇ ਲਈ ਗੱਡੀ।
ਇਹ ਬਕਸਾ ਥੱਲੇ ਲੈ ਗਿਆ ਜੀ। ਉਸ ਤੋਂ ਬਾਅਦ ਸਾਡੀ ਲੇਬਰ ਸੱਦੀ ਹੈ। ਲੇਬਰ ਸੱਦ ਕੇ ਉਹਨੂੰ ਅਸੀਂ ਉਹਦੀ ਪਲਟੀ ਕਰ ਰਹੇ ਹਾਂ ਜੀ, ਲਾ ਰਹੇ ਹਾਂ।
ਅੱਛਾ, ਇਹਦੇ ਵਿੱਚ ਖਾਦ ਆ ਜੀ, ਬੋਰੀਆਂ ਇਹਦੇ ਵਿੱਚ।
ਹਾਂ ਜੀ ਹਾਂ, ਇਹਦੀ ਇੱਕ ਦੂਜੀ ਹੈ ਜਿਸਮ ਜੀ ਬਣਦੀ ਜਿਹੜੀ ਉਹ ਮਿਰਚਾਂ ਦੀ ਜਿਹੜੀ ਉਹ ਇਹਦੇ ਵਿੱਚ ਹੈ ਜੀ।
ਅੱਛਾ।
ਉਹ ਕੱਢ ਕੇ ਅਸੀਂ ਇਹਨੂੰ ਖਾਲੀ ਕਰਕੇ ਫੇਰ ਜਾਵਾਂਗੇ ਜੀ।
ਅੱਛਾ, ਹੁਣ ਇਹ ਬਕਸਾ ਤੁਸੀਂ ਖਾਲੀ ਕਰ ਰਹੇ ਹੋ ਜੀ?
ਹਾਂ ਜੀ, ਖਾਲੀ ਕਰ ਰਹੇ ਹਾਂ ਸਾਰਾ।
ਇੱਕੋ ਬਕਸਾ ਲੈ ਕੇ ਹੋਰ ਵੀ ਲਏ ਨੇ?
ਕੋਈ ਬਕਸਾ ਜੀ, ਬਾਕੀ ਤਾਂ ਖੜੇ ਨੇ ਜੀ।
ਅੱਛਾ ਜੀ।
ਹਾਂ ਜੀ।
ਅੱਛਾ, ਤੁਸੀਂ ਮਾਨਸਾ ਦੀ ਗੱਲਬਾਤ ਆ ਜੀ ਦੋਸਤੋ। ਇਹ ਸੁਖਦੇਵ ਸਿੰਘ ਮੱਟੂ ਇਹਦਾ ਨਾਂ ਜੀ। ਇਹਨੇ ਦੱਸਿਆ ਵੀ ਇਹ ਲਾਈਨ ਤੋਂ ਲੈ ਗਿਆ ਬਕਸਾ, ਇਸ ਕਾਰਨ ਇਹ ਡੱਬਾ ਇੱਕੋ ਡੱਬਾ ਲਿਆ ਦੋਸਤੋ।
ਬਾਕੀ ਖੜੇ ਆ ਜੀ ਸਾਰੇ।
ਬਾਕੀ ਖੜੇ, ਧੰਨਵਾਦ।